नया न्यूज चैनल लाने से पहले हमने आपसे पूछा कैसा होना चाहिए न्यूज चैनल, तो आपने हमें बताया खबरें हो एजेंडा नहीं। तो अब देखिए तक 360 गली से ग्लोब तक।
ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ 4 ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ, ਕਿੱਥੇ ਗਈ ਨੌਕਰੀ? ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। 5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ, ਲੁੱਟਣ ਤੇ ਆਏ ਆ। ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ ਆ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘੱਟ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ, ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠੀਆਂ ਗੱਲਾਂ ਕਹਿਣਗੇ, 1000 ਰੁਪਇਆ ਦੇਤਾ, ਆਹ ਦੇਤਾ, ਆਹ ਦਿੱਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਹਰ ਸਾਲ ਵਾਂਗੂ ਆਪਾਂ ਇਸ ਇਤਿਹਾਸਿਕ ਦਿਨ ਵਿੱਚ ਇਕੱਠੇ ਹੁੰਨੇ ਆ। ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਇਤਿਹਾਸ ਕੁਰਬਾਨੀ ਵਾਲਾ ਇਤਿਹਾਸ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਕਿ ਖਾਲਸਾ ਜਿੱਥੇ ਵੀ ਹੈ ਜ਼ੁਲਮ ਦੇ ਖਿਲਾਫ ਲੜਦਾ ਹੈ, ਬੇਸਹਾਰਿਆਂ ਨੂੰ ਸਹਾਰਾ ਦਿੰਦਾ ਹੈ ਤੇ ਜਿੱਥੇ ਵੀ ਰਹਿੰਦਾ ਹੈ ਮਿਹਨਤ ਕਰਦਾ ਹੈ। ਅੱਜ ਹਿੰਦੁਸਤਾਨ 'ਚ ਨਹੀਂ ਇਕੱਲੇ, ਦੁਨੀਆ 'ਚ ਕੰਨੇ ਕੋਲੇ ਕੋਨੇ ਹਰ ਕੋਨੇ ਚਲੇ ਜਾਓ, ਤੁਹਾਡੇ ਭੈਣ ਭਰਾ ਉੱਥੇ ਦੇਖੋਗੇ, ਪਰ ਕੋਈ ਵੀ ਹੱਥ ਫੈਲਾ ਕੇ ਮੰਗਣ ਦਾ ਨਹੀਂ ਦੇਖੋਗੇ, ਮਿਹਨਤ ਕਰਕੇ ਆਪਣਾ ਨਾਂ ਕਮਾਉਂਦੇ ਦੇਖੋਗੇ। ਆਹ ਆਪਣਾ ਇਤਿਹਾਸ ਹੈ, ਪੰਜਾਬ ਆਪਣਾ ਘਰ ਹੈ। ਆਹ ਭੂਮੀ ਹੈ ਜਿੱਥੇ ਜੇ ਸੂਬਾ ਤਰੱਕੀ ਕਰੇਗਾ ਫਾਇਦਾ ਵੀ ਆਪਾਂ ਨੂੰ, ਜੇ ਨੁਕਸਾਨ ਹੋਊਗਾ ਨੁਕਸਾਨ ਵੀ ਆਪਾਂ ਨੂੰ। ਆਪਣਾ ਦੇਸ਼ ਹੈ, ਆਪਣਾ ਘਰ ਹੈ। ਸੋ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਆ, ਪਿਛਲੇ 10 ਸਾਲ ਜਿਹੜੇ ਟੱਪੇ ਆ, ਤਬਾਹ ਕਰਤਾ ਪੰਜਾਬ। ਮੈਂ ਪਿਛਲੇ 40 ਸਾਲ ਲੈ ਲਓ, ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ 4-5 ਮੁੱਖ ਮੰਤਰੀ ਰਹੇ ਹੈ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ ਹੈ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ 10 ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਹੈ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ। ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਉਹਨਾਂ ਦੀ ਰਾਜ ਵਿੱਚ ਜੋ ਪੰਜਾਬ ਬਣਾਤਾ ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਹਾਂ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਹਾਂ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਹਾਂ, ਝੂਠੀਆਂ ਸਹੁੰਆਂ 'ਚ ਆ ਜਾਂਦੇ ਹਾਂ, ਐਜੇ ਫੈਸਲੇ ਕਰ ਲੈਂਦੇ ਹਾਂ, ਫਿਰ ਆਪਾਂ ਪਛਤਾਉਣੇ ਹਾਂ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ 4 ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ?
ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ 20-25 ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਇਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। 5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਲੁੱਟਣ ਤੇ ਆਏ ਐ। ਜਿਵੇਂ ਅੰਗਰੇਜ਼ ਆਏ ਸੀ, ਮੁਗਲ ਆਏ ਸੀ, ਸਾਰਾ ਦੇਸ਼ ਦਾ ਖਜ਼ਾਨਾ ਲੁੱਟ ਕੇ ਲੈ ਗਏ, ਉਸੇ ਹੀ ਤਰੀਕੇ ਨਾਲ ਹੁਣ ਆ ਗਏ ਐ। ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਨਹੀਂ ਕਿ ਤੁਹਾਡਾ ਦੁੱਖ ਦਰਦ ਦੂਰ ਕਰਨਾ ਨਹੀਂ। ਇਹਨਾਂ ਦਾ ਨਿਸ਼ਾਨਾ ਹੈ ਕਿ ਇੱਥੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦੂਜੇ ਸੂਬਿਆਂ 'ਚ ਕਰਨ ਤੇ ਉੱਥੇ ਇਲੈਕਸ਼ਨ ਲੜਨ। ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ ਆ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘੱਟ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ, ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠੀਆਂ ਗੱਲਾਂ ਕਹਿਣਗੇ, 1000 ਰੁਪਇਆ ਦੇਤਾ, ਆਹ ਦੇਤਾ, ਆਹ ਦਿੱਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਖਰਚਾ ਕਿੰਨਾ ਤੁਹਾਨੂੰ ਪਤਾ ਹੈ? 4 ਸਾਲ ਹੋ ਗਏ, ਤਕਰੀਬਨ 4,500 ਕਰੋੜ ਰੁਪਇਆ ਆ ਐਡਾਂ ਤੇ ਹਿੰਦੁਸਤਾਨ ਚ ਲਾਏ, 4,500 ਕਰੋੜ। ਆਪਣੀ ਸਰਕਾਰ ਹੁੰਦੀ ਸੀ।